ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਸਵਾਗਤ ਆ ਤੁਹਾਡਾ ਆਪਣੇ ਚੈਨਲ ਭੁੱਲਰ ਡੇਅਰੀ ਫਾਰਮ ਕਾਲੀਆ ਦੇ। ਦੋਸਤੋ, ਇੱਕ ਬੇਨਤੀ ਰਿਕੁਐਸਟ ਹੈ ਵੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਿਹਾ ਕਰੇ। ਤੇ ਜਿਹੜੇ ਮੇਰੇ ਵੀਰ ਨਹੀਂ ਵੀ ਕਰਦੇ ਨਾ ਸਬਸਕ੍ਰਾਈਬ, ਤਾਂ ਉਹਨਾਂ ਗਾੜੀ ਬੇਨਤੀ ਹੈ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਹਰ ਮੰਡੀ ਦੀ ਤੁਹਾਨੂੰ ਵੀਡੀਓ ਮਿਲਦੀ ਰਿਹਾ ਕਰੂਗੀ, ਕੋਈ ਵੀ ਹੋਰ ਖਬਰ ਹੋਈ ਕਿੱਦਾਂ ਦੀ ਵੀ ਉਹਦੀ ਵੀਡੀਓ ਪਾਇਆ ਕਰਾਂਗੇ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ। ਦੋਸਤੋ, ਅੱਜ ਆਪਾਂ ਮੰਡੀ ਪਹੁੰਚੇ ਆ, ਪਰ ਮੰਡੀ ਦਾ ਨਾਂ ਨਹੀਂ ਦੱਸ ਸਕਦੇ ਕਿਉਂਕਿ ਉਹਨਾਂ ਕਿਹਾ ਵੀ ਮੰਡੀ ਵੀਡੀਓ ਪਾ ਲਓ ਤੇ ਨਾਂ ਦੱਸਿਓ। ਤੇ ਮਾਲ ਡੰਗਰ ਮੰਡੀ ਦੇ ਵਿੱਚ ਮੱਝਾਂ ਗਾਵਾਂ ਆਈਆਂ ਤੇ ਰੇਟ ਮੰਦਾ ਚੰਗਾ ਹੈ, ਮੰਦਾ ਵੀ ਆ ਤੇ ਚੰਗਾ ਵੀ ਆ, ਤੇ ਗਾਵਾਂ ਵੀ ਚੰਗੀਆਂ ਆਈਆਂ, ਮੱਝਾਂ ਵੀ ਚੰਗੀਆਂ ਆਈਆਂ। ਤੇ ਮਿਲਦੇ ਆ ਦੋਸਤੋ ਵੀਡੀਓ ਦੇ ਵਿੱਚ। ਤੇ ਇੱਕ ਰਿਕੁਐਸਟ ਫੇਰ ਆ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੇ। ਤੇ ਆਓ ਦੋਸਤੋ, ਮਿਲਦੇ ਆ ਵੀਡੀਓ ਤੋਂ, ਜਾਣਦੇ ਰੇਟ ਮੰਦਾ ਚੰਗਾ। ਲਓ ਦੋਸਤੋ, ਕਰੋ ਚੈੱਕ, ਪਿਓਰ HF ਦੇ ਵਿੱਚ ਗਾਂ ਤੇ ਚੰਗੀ ਹਾਈਟ ਤੇ ਚੰਗੀ ਲੈਂਥ। ਤੇ ਜੇ ਤੁਸੀਂ ਅਡਰ ਕੁਆਲਿਟੀ ਦੀ ਗੱਲ ਕਰੋ ਤੇ ਬੇਕਮਾਲ ਅਡਰ ਕੁਆਲਿਟੀ। ਲੈ ਬਾਈ, ਲੈ ਲੈ ਲਓ, ਡੱਕ ਲਓ, ਡੱਕ ਲਓ ਜੀ। ਕਾਫੀ ਸੋਹਣੀ ਅਡਰ ਕੁਆਲਿਟੀ ਹੈ ਤੇ ਕਾਫੀ ਸ਼ਾਨਦਾਰ, ਦੇਖ ਸਕਦੇ ਹੋ ਤੁਸੀਂ। ਟਾਈਟ ਅਡਰ ਕੁਆਲਿਟੀ ਹੈ। ਤੇ ਜੇ ਥਣ ਦੀ ਗੱਲ ਕਰੋ, ਮੁੱਠੀ ਵਾਲਾ ਥਣ ਬਾਨਾ ਤੇ ਵਿਰਲ ਬਹੁਤ ਸੋਹਣੀ। ਬਾਕੀ ਬਾਈ ਉਹਨਾਂ ਕਰਦੇ ਗੱਲ, ਕੀ ਡਿਮਾਂਡ ਹੈ, ਕੀ ਰੇਟ, ਕਿੰਨਾ ਦੁੱਧ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂ, ਵਧੀਆ ਜੀ।
ਕਿੰਨਵਾਂ ਸੂਆ ਜੀ?
ਪਹਿਲਾ ਜੀ।
ਪਹਿਲਾ ਸੂਆ। ਕਿੰਨੇ ਦਿਨ ਬਾਕੀ ਹੈ ਜੀ?
ਇਹਦਾ ਹਫਤਾ ਰਹਿੰਦਾ।
ਫਿਰ ਓਨੇ ਦਿਨ ਤਾਂ ਬਹੁਤ ਸੋਹਣੀ ਭਰ ਜੂਗੀ।
ਹਾਂਜੀ ਹਾਂ।
ਠੀਕ, ਤੇ ਕੀ ਉਮੀਦ ਹੈ ਦੁੱਧ ਦੀ?
ਦੁੱਧ ਦੇ ਦੂਗੀ ਜੀ 30-32 ਕਿੱਲੋ ਦੇ ਦੂਗੀ।
30-32 ਕਿਲੋ ਜੀ। ਠੀਕ ਹੈ। ਤੇ ਕੀ ਡਿਮਾਂਡ ਕਰਦੇ ਜੋ?
ਇਹਦਾ 95 ਮੰਗਦੇ ਜੀ।
95। ਦੇਣ ਲੈਣ?
ਦੇ ਦਾਂਗੇ ਜੀ, 85 ਦੇ ਦਾਂਗੇ।
85 ਦੀ। ਮੋਬਾਈਲ ਨੰਬਰ ਦੱਸ ਦਿਓ।
95925 28075।
ਹਾਂਜੀ, ਫੇਰ ਦੱਸ ਦਿਓ।
95925 28075।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਕਰੋ ਚੈੱਕ, HF ਦੇ ਵਿੱਚ ਗਾਂ ਤੇ ਅਡਰ ਕੁਆਲਿਟੀ ਦੋਸਤੋ ਵੇਖ ਸਕਦੇ, ਕਾਫੀ ਸ਼ਾਨਦਾਰ। ਲੈ ਬਾਈ, ਕਾਫੀ ਸ਼ਾਨਦਾਰ ਅਡਰ ਕੁਆਲਿਟੀ। ਤੇ ਹਾਈਟ ਲੈਂਥ ਦੀ ਗੱਲ ਕਰੀਏ ਤੇ ਪੂਰੀ ਹਾਈਟ ਲੈਂਥ ਆ, ਇਹ ਨਹੀਂ ਕੋਈ ਦਰਮਿਆਨੀ ਆ ਜਾਂ ਘੱਟ ਆ, ਕੋਈ ਨਹੀਂ, ਪੂਰੀ ਲੈਂਥ ਆ, ਚੰਗੀ ਹਾਈਟ ਆ ਤੇ ਚੰਗਾ ਵਜਨ ਵੱਟਾ। ਫੇਸ ਕੁਆਲਿਟੀ ਵੇਖ ਸਕਦੇ ਹੋ ਦੋਸਤੋ ਤੁਸੀਂ। ਤੇ ਥਣ ਤੁਹਾਨੂੰ ਜਿਹੜੇ ਬਹਿਣੀ ਵਾਲੇ ਪਾਸਿਓਂ ਉਹ ਵੀ ਦਿਖਾਉਣੇ ਆ। ਆ ਬਹਿਣੀ ਵਾਲੇ ਪਾਸਿਓਂ ਥਣ ਵੇਖ ਸਕਦੇ ਹੋ ਦੋਸਤੋ ਤੁਸੀਂ, ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਆ ਤੇ ਬਹੁਤ ਸੋਹਣਾ ਅਡਰ ਕੁਆਲਿਟੀ ਲੱਗੀ ਆ। ਤੇ ਕਰਦੇ ਬਾਈ ਉਹਨਾਂ ਨਾਲ ਗੱਲ, ਕਿੰਨਵਾਂ ਸੂਆ ਹੈ, ਕੀ ਡਿਮਾਂਡ ਆ, ਕਿੰਨਾ ਦੁੱਧ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਬਾ ਵਧੀਆ ਜੀ, ਵਧੀਆ।
ਕਿੰਨਵਾਂ ਸੂਆ ਜੀ?
ਇਹ ਤੀਜੇ ਸੂਏ ਸੂਣਾ ਵੀਰੇ ਹੁਣ।
ਤੀਜੇ ਸੂਏ। ਕਿੰਨੇ ਦਿਨ ਰਹਿੰਦੇ ਜੀ?
ਅਜੇ 10 ਦਿਨ ਲੈ ਜੀ।
10 ਦਿਨ। ਓਨੇ ਦਿਨ ਤਾਂ ਐਂ ਢਿੱਲਾ ਢੁੱਲਾ ਕੱਢ ਜੂਗੀ, ਜਿਹੜੀਆਂ ਚੰਗੀ ਤਗੜੀ ਬਣ ਜਾਂਦੀ ਹੈ, 30 ਪਲੱਸ ਜਾਊਗੀ।
ਸਭ ਕੁਛ ਹੀ ਐ 30 ਪਲੱਸ ਵਾਲੀ ਹੈ, 30 ਪਲੱਸ ਵਾਲੀ ਹੈ ਜੀ।
ਠੀਕ।
ਹਾਂਜੀ ਹਾਂਜੀ।
ਤੇ ਕੀ ਡਿਮਾਂਡ ਕਰਦੇ ਹੋ?
80,000 ਰੁਪਏ ਮੰਗਦੇ ਆ, 75 ਦੀ ਦੇ ਦੇ।
ਦੇਣ ਲੈਣ? 75 ਦੀ। ਮੋਬਾਈਲ ਨੰਬਰ ਦੱਸ ਦਿਓ।
81948 81 9 050 84।
ਹਾਂਜੀ, ਫੇਰ ਦੱਸ ਦੇ।
8194805084।
ਠੀਕ ਹੈ। ਲਓ ਬਾਈ ਦਾ ਨੰਬਰ ਆ ਗਿਆ ਤੇ ਬਾਈ ਨਾਲ ਸੰਪਰਕ ਕਰ ਲਿਓ ਜਿਹੜੇ ਵੀਰ ਨੂੰ ਪਸੰਦ ਆਈ। ਤੇ ਹਾਈਟ ਲੈਂਥ ਬਹੁਤ ਸੋਹਣੀ ਆ। ਲਓ ਦੋਸਤੋ ਕਰੋ ਚੈੱਕ, ਸ਼ਾਈਨਿੰਗ ਵੇਖੋ ਗਾਂ ਦੀ ਤੇ ਚੰਗੀ ਲੈਂਥ ਆ ਤੇ ਕ੍ਰਾਸ ਪੰਨ ਦੇ ਵਿੱਚ ਥੋੜਾ ਜਿਹਾ ਹੈ ਆ। ਤੇ ਡੱਕ ਲਈ ਬਾਈ ਲੈ ਆ। ਤੇ ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸ਼ਾਨਦਾਰ ਤੇ ਸ਼ਾਈਨਿੰਗ ਬਹੁਤ ਕਰਦੀ ਆ, ਚੰਗਾ ਵਜਨ ਵੱਟਾ ਤੇ ਚੰਗੀ ਲੈਂਥ ਆ, ਬਹੁਤ ਸੋਹਣੀ ਗਾਂ ਸਾਂਭੀ ਗਏ ਨੇ। ਤੇ ਆਰਡਰ ਕੁਆਲਿਟੀ ਦੋਸਤੋ ਦੇਖ ਸਕਦੇ, ਟਾਈਟ ਆਰਡਰ ਕੁਆਲਿਟੀ ਇਹਦੀ ਵੀ। ਤੇ ਥਣ ਵੇਖ ਸਕਦੇ ਦੋਸਤੋ, ਬਹਿਣੀ ਵਾਲੇ ਪਾਸੋਂ ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਆ ਤੇ ਬਹੁਤ ਸੋਹਣੀ। ਬਾਈ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ ਹੈ, ਕੀ ਡਿਮਾਂਡ, ਕਿੰਨਾ ਦੁੱਧ ਆ। ਵੀਰ ਜੀ ਕਿੰਨਵਾਂ ਸੂਆ ਜੀ ਇਹ?
ਇਹ ਵੀ ਦੂਜੇ ਆ ਵੀਰੇ।
ਦੂਜਾ ਸੂਆ ਜੀ।
ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਇਹਦੇ?
ਇਹ ਵੀ ਇੰਨੇ ਕੁ ਦਿਨ ਲਊਗੀ, 10-15 ਦਿਨ।
10-15 ਦਿਨ।
ਹਾਂਜੀ, ਵਧੀਆ ਬਣੂਗੀ ਜੀ।
ਤੇ ਬਹੁਤ ਸੋਹਣੀ ਬਣ ਜੂ ਫਿਰ ਤਾਂ ਸਹੀ। ਕਿੰਨੇ ਦੁੱਧ ਦੀ ਉਮੀਦ ਆ ਜੀ?
ਇਹ ਦੇ ਦੂ ਵੀਰੇ 25 ਕੁ ਲੀਟਰ।
25 ਲੀਟਰ ਜੀ।
ਹਾਂਜੀ।
ਕੀ ਡਿਮਾਂਡ ਆ ਜੀ?
ਡਿਮਾਂਡ 1.30 ਹੈ ਜੀ।
ਇੱਕ ਤੀਹ ਦੇਣ ਲੈਣਾ।
ਦੇ ਦਾਂਗੇ 95,000 ਦੀ ਗਾਂ ਦੇ ਦਾਂਗੇ।
95 ਦੀ। ਮੋਬਾਈਲ ਨੰਬਰ ਦੱਸ ਦਿਓ ਜੀ।
9914292032।
ਠੀਕ ਹੈ। ਲਓ ਬਾਈ ਦਾ ਨੰਬਰ ਆ ਗਿਆ ਤੇ ਸੰਪਰਕ ਕਰ ਲਿਓ ਬਾਈ। ਲਓ ਮਿੱਤਰੋ ਕਰੋ ਚੈੱਕ, ਪਿਓਰ HF ਦੇ ਵਿੱਚ ਗਾਂ। ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ ਆਰਡਰ ਕੁਆਲਿਟੀ। ਲਾਇਓ ਜੀ, ਟਾਈਟ ਆਰਡਰ ਕੁਆਲਿਟੀ ਆ ਤੇ ਚੰਗੀ ਹਾਈਟ ਲੈਂਥ ਹੀ ਆ। ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸੋਹਣੀ। ਲੈ ਬੰਦ ਹੋਈ। ਤੇ ਇੱਕ ਹੁੰਦਾ ਨਾ ਲੱਤਾਂ ਦੇ ਵਿੱਚ ਚੱਡਾ ਵੱਜਦਾ, ਉਹ ਨਹੀਂ, ਟਾਈਟ ਆਰਡਰ ਕੁਆਲਿਟੀ ਜਿਹਨੂੰ ਕਹਿ ਦਿੰਦੇ ਨਾ ਕਸਵਾਂ ਚੱਡਾ, ਉਹ ਆ ਦੋਸਤੋ। ਤੇ ਥਣ ਵੇਖ ਸਕਦੇ ਹੋ ਦੋਸਤੋ, ਬਹਿਣੀ ਵਾਲੇ ਪਾਸਿਓਂ ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਆ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਗੱਲ ਵੀ ਕੀ ਡਿਮਾਂਡ ਆ, ਕੀ ਆ ਦੁੱਧ। ਕਿੱਥੇ ਵੀਰ? ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਜੀ?
ਇਹ ਦੂਜੀ ਹੈ ਜੀ।
ਦੂਜਾ ਸੂਆ ਜੀ।
ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਹੈ ਜੀ?
ਇਹਦੇ ਹੈਗੇ 15-20 ਦਿਨ ਬਾਕੀ।
15-20 ਦਿਨ। ਉਹਨਾਂ ਦਿਨ ਤਾਂ ਬਾਬੇ ਦੀ ਕਿਰਪਾ ਬਹੁਤ ਸੋਹਣੀ ਬਣ ਜਾਂਦੀ ਨੀ ਵੀ ਮਹਾ ਬਹਿਣ ਵਾਲੀ ਬਣੂ।
ਵਧੀਆ ਆਂਚਲ ਲਾਊਗੀ। ਹਾਂ ਹਾਂਜੀ ਹਾਂ, ਰੇਤਾ ਸਿੱਟਣਾ ਪਊਗਾ ਇਹ ਥੱਲੇ।
ਠੀਕ ਹੈ। ਤੇ ਕਿੰਨਾ ਕਿੰਨਾ ਦੁੱਧ ਅੱਜ ਕੱਢੋ ਜੀ?
ਦੁੱਧ ਪਲੂਣ ਨੇ ਕੱਢੇ ਜੀ 27-28 ਲੀਟਰ।
ਫਿਰ ਐਰਕਾ ਤਾਂ 35 ਪਲੱਸ ਹੀ ਜਾਊ, 30 ਤੋਂ ਬਾਹਰ ਹੀ ਜਾਊ।
30 ਤੋਂ ਬਾਹਰ ਜਾਊਗੀ। ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਜੀ?
ਮੁੱਲ ਤਾਂ 1.40 ਕਰਦੇ ਆ ਜੀ।
1.40 ਦੇਣ ਲੈਣ।
ਦੇ ਦਾਂਗੇ ਜੀ ਲੱਖ ਰੁਪਏ
ਲੱਖ ਦੀ। ਮੋਬਾਈਲ ਨੰਬਰ ਦੱਸ ਦਿਓ।
9914292032।
ਠੀਕ ਹੈ। ਲਓ ਬਾਈ ਦਾ ਨੰਬਰ ਆ ਗਿਆ, ਕਰ ਲਿਓ ਸੰਪਰਕ। ਬਹੁਤ ਸ਼ਾਨਦਾਰ ਗਾ, ਬਹੁਤ ਸੋਹਣੀ। ਲਓ ਵੀ ਮਿੱਤਰੋ ਕਰੋ ਚੈੱਕ, ਮੰਡੀ ਦੇ ਵਿੱਚ ਸ਼ਾਨਦਾਰ ਗਾਂ, ਹਾਥੀ ਜਿਹਨੂੰ ਕਹਿ ਦਿੰਦੇ ਹੋ। ਹਾਈਟ ਲੈਂਥ ਬੇਕਮਾਲ ਆ ਤੇ ਆਰਡਰ ਕੁਆਲਿਟੀ ਦੋਸਤੋ ਦੇਖੋ, ਦੁੱਧ ਦੀ ਖਾਣ ਆ। ਲਿਓ ਜੀ। ਤੇ ਚੰਗਾ ਵਜਨ ਵੱਟਾ, ਚੰਗੀ ਲੈਂਥ ਤੇ ਫੇਸ ਕੁਆਲਿਟੀ ਦੋਸਤੋ ਚੈੱਕ ਕਰੋ। ਬਹੁਤ ਸ਼ਾਨਦਾਰ ਗਾਂ, ਚੰਗੀ ਸੰਭੀ ਹੋਈ ਆ, ਚੰਗੀ ਵਜਨ ਵੱਟੇ ਵਾਲੀ ਆ। ਤੇ ਜੇ ਆਰਡਰ ਕੁਆਲਿਟੀ ਦੀ ਗੱਲ ਕਰੀਏ ਤੇ ਦੋਸਤੋ ਉਲਟ ਬਹਿਣੀ ਵਾਲੇ ਪਾਸਿਓਂ ਥਣ ਵੇਖੋ, ਪਹਿਲੋਂ ਦੇ ਸਪੇਸ ਵੇਖੋ, ਗੇਟ ਗੇਟ ਦੀ ਸਪੇਸ ਤੇ ਮੁੱਠੀ ਵਾਲਾ ਥਣ ਆ। ਤੇ ਆਰਡਰ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸ਼ਾਨਦਾਰ ਤੇ ਠੰਡੀ ਸੀਲ।
ਬਹਿਣੀ ਵਾਲੇ ਪਾਸੋਂ ਦੋਸਤੋ ਥਣ ਵੇਖ ਸਕਦੇ ਹੋ ਤੁਸੀਂ, ਕਾਫੀ ਸੋਹਣੇ। ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਹਾਂ, ਕਿੰਨਵਾਂ ਸੂਆ ਹੈ, ਕੀ ਡਿਮਾਂਡ ਹੈ, ਕਿੰਨਾ ਦੁੱਧ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਹਾਂਜੀ।
ਕਿੰਨਵਾਂ ਸੂਆ ਜੀ?
ਇਹ ਦੂਜੇ ਸੂਈ ਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਦੂਜਾ ਦਿਨ ਆ ਸੂਈ ਨੂੰ।
ਦੂਜਾ ਦਿਨ ਜੀ।
ਹਾਂ, ਜੇਰ ਜੂਰ ਬਿਲਕੁਲ ਓਕੇ ਪੈ ਗਈ, ਸਾਰਾ ਕੁਝ ਓਕੇ ਹੈ ਜੀ, ਬਿਲਕੁਲ ਓਕੇ, ਸਾਰੇ ਵੀਡੀਓ ਪਈ ਆਪਣੇ ਕੋਲ।
ਐ ਕੰਪਲੀਟ ਜੀ? ਚਲੋ ਸ਼ੁਕਰ ਆ। ਤੇ ਕਿੰਨਾ ਬੋਲਾ ਤਿਆਰ ਫਿਰ ਹੁਣ,
ਇਸ ਟਾਈਮ 17 18 ਲੀਟਰ ਬੋਲਾ ਤਿਆਰ ਹੈ ਜੀ।
ਤੇ ਕਿੰਨਾ ਦੁੱਧ ਕੱਢੂਗੀ?
ਦੁੱਧ ਦੇ ਦੂਗੀ 30 ਦੇ ਲਵੇ ਤੱਕ ਜੀ। 30 ਕਹਿੰਦੇ 25 ਮੰਨ ਕੇ ਚੱਲੋ ਜੀ।
30 ਦੇ ਲੱਗ ਪਏ। ਇਹ ਗਰਮੀ ਗੁਰਮੀ ਦਾ ਕਿੱਦਾਂ?
ਨਾ ਨਾ, ਗਰਮੀ ਗੁਰਮੀ ਵਾਲੀ ਕ੍ਰੋਸ ਦੇ ਵਿੱਚ, ਕ੍ਰੋਸ ਦੇ ਵਿੱਚ ਆ ਗਈ।
ਕ੍ਰੋਸ ਚ ਥੋੜੀ ਆਈਂਦੀ ਨਾ, ਗਰਮੀ ਵੀ ਘੱਟ ਬਣਾਓ, ਫੈਟ ਵੀ ਚੰਗੀ ਹੋਊ।
ਫੈਟ ਵੀ ਚੰਗੀ ਆਊਗੀ ਜੀ।
ਠੀਕ, ਤੇ ਕੀ ਰੇਟ ਆ ਜੀ?
ਇਹਦਾ ਤਾਂ 1.20 ਆ ਮੁੱਲ ਜੀ, ਲੱਖ ਦੀ ਦੇ ਦਾਂਗੇ।
ਦੇਣ ਲੈਣ ਲੱਖ ਦੀ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਮੋਬਾਈਲ ਨੰਬਰ ਦੱਸਿਓ।
ਆਪਣਾ 97812 14420 ਜੀ।
ਹਾਂਜੀ, ਫੇਰ ਦੱਸ ਦਿਓ ਜੀ।
97812 14420।
ਹਾਂਜੀ, ਠੀਕ। ਲਓ ਦੋਸਤੋ, ਬਾਈ ਦਾ ਨੰਬਰ ਆ ਗਿਆ, ਕਰ ਲਿਓ ਸੰਪਰਕ।
ਦੋਰਾਹਾ ਏਰੀਆ ਜੀ ਆਪਣਾ, ਦੋਰਾਹਾ ਏਰੀਆ ਆਪਣਾ, ਦੋਰਾਹਾ, ਦੋਰਾਹਾ।
ਤੇ ਬਹੁਤ ਸ਼ਾਨਦਾਰ ਗਾਂ ਜੀ। ਕਿਹੜਾ ਜੀ? ਦੋਰਾਹਾ ਜੀ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਲੁਧਿਆਣਾ।
ਠੀਕ ਹੈ ਜੀ। ਲਓ ਦੋਸਤੋ, ਕਰੋ ਚੈੱਕ, ਇੱਕ ਹੋਰ ਨਗੀਨਾ HF ਦੇ ਵਿੱਚ, ਕਾਫੀ ਸ਼ਾਨਦਾਰ ਲਾਇਆ, ਕਾਫੀ ਸੋਹਣੀ ਆ। ਤੇ ਫੇਸ ਕੁਆਲਿਟੀ ਦੋਸਤੋ ਦੇਖ ਸਕਦੇ, ਬੋਦੀ ਵਾਲੀ ਜਿਹਨੂੰ ਆਪਾਂ ਗਾਂ ਕਹਿੰਦੇ ਆ ਉਹ ਆ। ਤੇ ਲੈਂਥ ਬਹੁਤ ਸੋਹਣੀ ਆ, ਹਾਈਟ ਥੋੜਾ ਮੀਡੀਅਮ ਹਾਈਟ ਦੀ ਹੈ ਤੇ ਲੈਂਥ ਬਹੁਤ ਸੋਹਣੀ। ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਟਾਈਟ ਅਡਰ ਕੁਆਲਿਟੀ ਆ, ਕੋਈ ਮੰਨ ਲਓ ਵੀ ਇਹ ਨਹੀਂ ਹੈ ਲਮਕਦਾ ਲੱਤਾਂ ਦੇ ਵਿੱਚ, ਕਸਮਾਂ ਚੱਡਾ। ਤੇ ਥਣ ਦੀ ਕੁਆਲਿਟੀ ਮੁੱਠੀ ਵਾਲਾ ਥਣ ਦੋਸਤੋ ਦੇਖ ਸਕਦੇ ਤੁਸੀਂ, ਤੇ ਕਾਫੀ ਸੋਹਣਾ। ਬਾਕੀ ਬਾਈ ਜੀ ਨਾਲ ਕਰਦੇ ਹਾਂ ਗੱਲ, ਕਿੰਨਵਾਂ ਸੂਆ, ਕੀ ਡਿਮਾਂਡ ਆ। ਤੇ ਕਿੰਨਵਾਂ ਸੂਆ ਬਾਈ ਜੀ?
ਦੂਜਾ ਬਾਈ ਜੀ।
ਦੂਜਾ ਸੂਆ ਜੀ।
ਹਾਂਜੀ, ਇਹਨੂੰ ਅੱਜ 5 ਦਿਨ ਹੋ ਗਏ ਸੂਈ ਨੂੰ।
ਕਿੰਨੇ ਦਿਨ ਹੋ ਗਏ? 5 ਦਿਨ ਹੋ ਗਏ ਸੂਈ ਨੂੰ।
ਹਾਂਜੀ, 16 ਕਿਲੋ ਜੀ।
ਕਿੰਨਾ ਦੁੱਧ ਤਿਆਰ ਹੈ? ਐ ਮਿਣਵਾ ਕੰਡੇ ਵਾਲਾ।
ਹਾਂ, ਐਨ ਪੂਰਾ ਕੰਡੇ ਲਾਵੇਂ।
ਠੀਕ, ਤੇ ਕੀ ਡਿਮਾਂਡ ਕਰਦੇ ਹੋ?
ਇਹਦਾ ਵੀ 70 ਮੰਗਦੇ, ਇਹ 60 ਦੀ ਦਵਾਂਗੇ ਜੀ।
ਇਹ 75 ਦੇਣ ਲੈਣ 60 ਦੀ।
ਹਾਂਜੀ, ਐਨ ਓਕੇ ਜੀ, ਫੁੱਲ ਗਾਰੰਟੀ ਐਨ।
ਥਾਂ ਥੂੰ ਦੀ ਓਕੇ ਆ? ਠੀਕ, ਮੋਬਾਈਲ ਨੰਬਰ ਦੱਸਿਓ,
95924 33737 ਜੀ।
ਫੇਰ ਦੱਸ ਦਿਓ।
95924 33737 ਜੀ।
ਠੀਕ, ਲਓ ਬਾਈ ਦਾ ਨੰਬਰ ਆ ਗਿਆ ਤੇ ਬਾਈ ਨਾਲ ਕਰ ਲਿਓ ਸੰਪਰਕ ਜੀ। ਲਓ ਦੋਸਤੋ, ਕਰੋ ਚੈੱਕ, ਕਾਫੀ ਸ਼ਾਨਦਾਰ ਤੇ ਸ਼ਾਈਨਿੰਗ ਵੇਖੋ ਵੱਛੀ ਦੀ, ਬਹੁਤ ਸੋਹਣੀ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਲਿਓ ਜੀ, ਕਾਫੀ ਸ਼ਾਨਦਾਰ ਅਡਰ ਕੁਆਲਿਟੀ ਆ ਤੇ ਸ਼ਾਈਨ ਬਹੁਤ ਸੋਹਣਾ ਕਰਦੀ, ਬਹੁਤ ਸੋਹਣਾ ਸ਼ਾਈਨ, ਚਮਕਣ ਦਈ ਹੈ, ਚੰਗੀ ਸੰਭੀ ਆ, ਦੇਖ ਸਕਦੇ ਹੋ ਤੁਸੀਂ ਚਮਕ ਕਿੰਨੀ ਸੋਹਣੀ।
ਇਹ ਵੀ ਨਹੀਂ ਬੋਲ।
ਤੇ ਸਮਾਲ ਜੇ ਕੱਦ ਦੀ ਆ। ਅਡਰ ਕੁਆਲਿਟੀ ਦੋਸਤੋ ਫੇਰ ਦੇਖ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ। ਤੇ ਥਣ ਵੇਖੋ ਦੋਸਤੋ, ਬਹਿਣੀ ਵਾਲੇ ਪਾਸਿਓਂ ਮੁੱਠੀ ਵਾਲਾ ਥਣ ਹੈ ਤੇ ਕਾਫੀ ਸਪੇਸ ਤੇ ਹੈ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ ਹੈ, ਕੀ ਦੁੱਧ ਆ ਤੇ ਕੀ ਡਿਮਾਂਡ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਹੈ ਜੀ।
ਕਿੰਨਵਾਂ ਸੂਆ ਜੀ?
ਇਹ ਫਲੂਣ ਹੈ ਜੀ।
ਭਲੂਣਾ ਜੀ, ਚਾਰ ਦੰਦ।
ਹਾਂਜੀ, ਚਾਰ ਦੰਦ ਆ ਵੀਰ।
ਕਿੰਨੇ ਦਿਨ ਬਾਕੀ ਹੈ ਜੀ?
ਇਹਦੇ 5-6 ਦਿਨ ਪਏ ਜੀ।
ਤੇ ਫਿਰ ਉਹਨਾਂ ਦਿਨੋਂ ਤਾਂ ਐ ਸੋਖਣਾ ਬਣ ਜੂ, ਬਹੁਤ ਸੋਹਣੀ।
ਹਾਂ ਜੀ, ਹਾਂ, ਪੂਰੀ ਬਣੀ ਹੋਊਗੀ ਐਨ।
ਤੇ ਕੀ ਉਮੀਦ ਕਰਦੇ ਦੁੱਧ ਦੀ?
ਦੁੱਧ ਇਹ ਕਰੀ ਜਾਊਗੀ 16-17 ਕਿਲੋ ਕਰੀ ਜਾਊਗੀ।
16-17 ਕਿਲੋ।
ਹਾਂਜੀ ਹਾਂਜੀ, ਕ੍ਰਾਸ ਚ ਹੈ ਜੀ।
ਇਹ ਥੋੜੀ ਕ੍ਰੋਸ ਦੇ ਵਿੱਚ ਵੀ ਹੈ ਨਾ, ਗਰਮੀ ਵੀ ਘੱਟ ਮਨਾਊਗੀ ਤੇ ਫੈਟ ਵੀ ਚੰਗੀ ਆਊ।
ਗਰਮੀ ਘੱਟ ਮੰਨੀ ਜੀ, ਫੈਂਟ ਵਧੀਆ ਜੀ ਐਨ ਪੂਰੀ।
ਠੀਕ, ਤੇ ਕੀ ਡਿਮਾਂਡ ਕਰਦੇ ਹੋ?
ਇਹਦਾ 70 ਮੰਗਦੇ, 60 ਦੀ ਦੇਵਾਂਗੇ।
ਦੇਣ ਲੈਣ 60 ਦੀ।
ਹਾਂਜੀ, 95924 33737, 95924 33737।
ਮੋਬਾਈਲ ਨੰਬਰ ਦੱਸਿਓ। ਹਾਂਜੀ, ਫੇਰ ਦੱਸ ਦਿਓ। ਲਓ ਦੋਸਤੋ, ਬਾਈ ਦਾ ਨੰਬਰ ਆ ਗਿਆ, ਸੰਪਰਕ ਕਰ ਲਓ। ਤੇ ਕਾਫੀ ਸੋਹਣੀ ਵੈੜ ਆ, ਕਾਫੀ ਸ਼ਾਨਦਾਰ।
ਲਓ ਦੋਸਤੋ, ਕਰੋ ਚੈੱਕ HF ਦੇ ਵਿੱਚ ਗਾਂ, ਚੰਗੀ ਲੈਂਥ ਤੇ ਚੰਗੀ ਹਾਈਟ। ਅਡਰ ਕੁਆਲਿਟੀ ਦੋਸਤੋ ਦੇਖ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ ਤੇ ਕਾਫੀ ਵਜਨ ਵੱਟੇ ਵਾਲੀ ਆ। ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸ਼ਾਨਦਾਰ। ਲਿਆਓ ਜੀ, ਲਿਆਓ ਲਿਆਓ ਲਿਆਓ। ਤੇ ਆ ਦੋਸਤੋ ਥਣ ਵੇਖੋ ਬਹਿਣੀ ਵਾਲੇ ਪਾਸਿਓਂ, ਮੁੱਠੀ ਵਾਲਾ ਥਣ ਤੇ ਮੁੱਠੀ ਵਾਲਾ ਥਣ ਕਾਫੀ ਸਪੇਸ ਤੇ ਆ ਵਿਰਲ ਤੇ। ਅਡਰ ਕੁਆਲਿਟੀ ਬਹੁਤ ਸੋਹਣੀ ਨਾੜਾਂ ਦੀ ਦੀਆਂ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਗੱਲ, ਕੀ ਡਿਮਾਂਡ ਆ ਤੇ ਕੀ ਦੁੱਧ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਮੁੱਲ ਤਾਂ 75,000 ਕਰਦੇ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਐਨ ਵਧੀਆ ਜੀ।
ਤੇ ਬਾਈ ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਜੀ।
ਦੂਜਾ ਸੂਆ ਜੀ।
ਹਾਂਜੀ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਈ ਜੀ 20 ਦਿਨ ਜੀ।
20 ਦਿਨ। ਕਿੰਨਾ ਦੁੱਧ ਤਿਆਰ ਆ?
16 ਲੀਟਰ ਤਿਆਰ ਹੈ ਜੀ ਇਸ ਟਾਈਮ।
ਐ ਮਿਣਵਾ ਕੰਡੇ ਵਾਲਾ। ਠੀਕ।
ਹਾਂਜੀ ਹਾਂਜੀ।
ਕੀ ਡਿਮਾਂਡ ਕਰਦੇ ਹੋ?
ਡਿਮਾਂਡ ਤਾਂ 75,000 ਦੀ ਜੀ, 65 ਦੀ ਹੋ ਜੂਗੀ।
ਦੇਣ ਲੈਣ 65 ਦੀ।
ਹਾਂਜੀ।
ਮੋਬਾਈਲ ਨੰਬਰ ਦੱਸ ਦਿਓ।
97811 51580।
ਫੇਰ ਦੱਸ ਦਿਓ ਜੀ।
97811 51580।
ਲਓ ਦੋਸਤੋ, ਕਾਫੀ ਸ਼ਾਨਦਾਰ ਗਾਂ, ਚੰਗੀ ਲੈਂਥ ਆ ਤੇ ਬਾਈ ਨਾਲ ਕਰ ਲਿਓ ਸੰਪਰਕ। ਲਓ ਦੋਸਤੋ, ਕਰੋ ਚੈੱਕ ਪਿਓਰ ਜਰਸੀ ਤੇ ਦੁੱਧ ਦੀ ਖਾਣ ਆ ਨਾ ਜਿਹਨੂੰ ਕਹਿੰਦੇ ਆ, ਉਹ ਆ। ਅਡਰ ਕੁਆਲਿਟੀ ਦੋਸਤੋ ਚੈੱਕ ਕਰੋ ਤੁਸੀਂ। ਮੈਂ ਇੰਨੀਆਂ ਵੀਡੀਓ ਬਣਾਈਆਂ ਪਰ ਇੰਨੀ ਵੱਡੀ ਜਰਸੀ ਤੇ ਇੰਨੀ ਅਡਰ ਕੁਆਲਿਟੀ ਨਹੀਂ ਵੇਖੀ। ਲਿਓ ਜੀ। ਤੇ ਫੇਸ ਕੁਆਲਿਟੀ ਦੋਸਤੋ ਤੁਹਾਨੂੰ ਦਿਖਾਉਣੇ ਆ ਪਿਓਰ ਜਰਸੀ ਦੇ ਵਿੱਚ, ਪਿਓਰ ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਬਹੁਤ ਸ਼ਾਨਦਾਰ, ਚੰਗੀ ਹਾਈਟ ਤੇ ਚੰਗੀ ਲੈਂਥ ਤੇ ਚੰਗਾ ਵਜਨ ਵਟਾ। ਤੇ ਅਡਰ ਕੁਆਲਿਟੀ ਦੋਸਤੋ ਦੇਖ ਸਕਦੇ। ਤੇ ਬਹਿਣੀ ਵਾਲੇ ਪਾਸੇ ਥਣ ਵੇਖੋ, ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਆ, ਬਹੁਤ ਸੋਹਣਾ ਥਣ ਲੱਗਾ ਤੇ ਨਾੜਾਂ ਦੀ ਦੀਆਂ ਹਵਾਨੇ ਦੀਆਂ। ਤੇ ਅਡਰ ਕੁਆਲਿਟੀ ਫੇਰ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ ਹੈ, ਕੀ ਦੁੱਧ ਆ, ਕੀ ਡਿਮਾਂਡ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਤੀਜਾ ਸੂਆ ਜੀ ਇਹਦਾ।
ਤੀਜਾ ਸੂਆ ਜੀ। ਤੇ ਸੂਣ ਵਾਲੀ ਹੈ ਜੀ?
ਹਾਂਜੀ, ਗੱਭਣ।
ਕਿੰਨੇ ਦਿਨਾਂ ਦੇ ਬਾਕੀ ਆ?
ਲੈ ਜੂ 10 ਦਿਨ ਹਜੇ ਜੀ।
10 ਦਿਨਾਂ ਤਾਂ ਬਹੁਤ ਸੋਹਣੀ ਬਣ ਜਾਂਦੀ ਨੀ।
ਚੰਗੀ ਚੰਗੀ।
ਚਲੋ ਸ਼ੁਕਰ ਮਹਾਰਾਜ ਦਾ। ਤੇ ਕੀ ਕਪੈਸਿਟੀ ਦੁੱਧ ਦੀ?
ਇਹਦਾ 90,000 ਮੰਗਦੇ ਆ ਜੀ।
90,000।
ਹਾਂ, ਦੁੱਧ ਦੇ ਦੂ 30 ਕਿਲੋ ਪਲੱਸ।
ਤੇ ਦੁੱਧ ਕਪੈਸਿਟੀ ਕੀ ਹੈ ਇਹਦੀ? 30 ਪਲੱਸ।
ਹਾਂਜੀ, ਮਾਨਤਾਨ ਹੋ ਜੂ 5-7 ਹਜ਼ਾਰ ਹੋਰ।
90,000 ਚ ਕੋਈ ਮਾਨਤਾਨ? ਠੀਕ ਹੈ। ਮੋਬਾਈਲ ਨੰਬਰ ਦੱਸ ਦਿਓ ਜੀ।
97793 20439।
ਹਾਂਜੀ, ਫੇਰ ਦੱਸ ਦਿਓ ਜੀ।
97793 20439।
ਹਾਂਜੀ, ਠੀਕ ਹੈ। ਲਓ ਦੋਸਤੋ, ਬਹੁਤ ਸ਼ਾਨਦਾਰ ਤੇ ਬਾਈ ਨਾਲ ਸੰਪਰਕ ਕਰ ਲਿਓ। ਲਓ ਦੋਸਤੋ, ਕਰੋ ਚੈੱਕ ਜਰਸੀ, ਬਹੁਤ ਸ਼ਾਨਦਾਰ, ਨਿੱਕੇ ਕੱਦ ਦੀ ਤੇ ਬਹੁਤ ਖੂਬਸੂਰਤ। ਤੇ ਅਡਰ ਕੁਆਲਿਟੀ ਚੈੱਕ ਕਰੋ ਦੋਸਤੋ। ਡੱਕ ਲਿਓ ਜੀ, ਡੱਕ ਲਿਓ, ਡੱਕ ਲਿਓ। ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਬਹੁਤ ਸ਼ਾਨਦਾਰ ਫੇਸ ਕੁਆਲਿਟੀ ਹੈ। ਤੇ 100 ਦੇ ਵਿੱਚੋਂ ਸਿਰਫ 10% ਜਿਹੜੀ ਆ ਸਾਹੀਵਾਲ ਦੇ ਵਿੱਚ ਆਉਂਦੀ ਆ, ਬਾਕੀ 90% ਜਰਸੀ ਆ। ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਪੰਡ ਪਾਈ ਫਿਰਦੀ ਪੰਡਾਂ ਹੀ। ਤੇ ਥਣਾਂ ਦੀ ਕੁਆਲਿਟੀ ਦੋਸਤੋ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਦਿਖਾਉਣੇ ਆ।
ਥਣਾਂ ਦੀ ਕੁਆਲਿਟੀ ਦੇਖ ਸਕਦੇ ਦੋਸਤੋ ਬਹਿਣੀ ਵਾਲੇ ਪਾਸੋਂ ਦੀ, ਕਾਫੀ ਸੋਹਣਾ ਮੁੱਠੀ ਵਾਲਾ ਥਣ ਤੇ ਵਿਰਲ ਤੇ ਲੱਗਾ। ਬਾਕੀ ਬਾਈ ਜੀ ਹੁਣਾਂ ਕਰਦੇ ਆ ਕੀ ਡਿਟੇਲ ਆ, ਕਿੰਨਵਾਂ ਸੂਆ, ਕਿੰਨਾ ਦੁੱਧ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰ ਜੀ?
ਠੀਕ ਆ ਵੀਰ ਜੀ।
ਕਿੰਨਵਾਂ ਸੂਆ ਜੀ?
ਇਹ ਪਹਿਲੇ ਸੂਏ ਸੂਈ ਆ ਵੀਰ।
ਪਹਿਲੇ ਸੂਏ।
ਹਾਂਜੀ, ਦੋ ਦੰਦ ਆ ਵੀਰ।
ਮੂੰਹੋਂ ਦੋ ਦੰਦ ਆ ਜੀ?
ਹਾਂਜੀ, ਇੱਕੋ ਦੰਦ ਤੋੜਿਆ ਹਲੇ।
ਇੱਕੋ ਦੰਦ ਤੋੜਿਆ। ਤੇ ਮਗਰ ਕੀ ਹੈ ਜੀ?
ਮਗਰ ਬੱਚਾ ਜੀ।
ਕਿੰਨੇ ਦਿਨਾਂ ਦੀ ਸੂਈ ਆ?
ਇਹ ਪਰਸੋਂ ਸੂਈ ਆ ਵੀਰ।
ਪਰਸੋਂ ਸੂਈ ਹੈ। ਬੋਲੇ ਚ ਹੀ ਹੈ ਜੀ?
ਇਹ ਹਾਂਜੀ, ਬੌਲਾ 10 11 ਕਿਲੋ ਬੌਲਾ ਇਸ ਟਾਈਮ ਵੀਰ।
10 11। ਤੇ ਉਸ ਤਰ੍ਹਾਂ ਦੁੱਧ ਪੀਕ ਤੇ ਕਿੰਨਾ ਚਵਾ ਜੂਗੀ?
ਇਹ ਵੀਰ 14 15 ਕਿਲੋ ਦੁੱਧ ਚਵਾ ਜਾਊ।
14 15 ਕਿਲੋ, ਠੀਕ। ਤੇ ਕੀ ਡਿਮਾਂਡ ਕਰਦੇ ਵੀਰ ਜੀ?
ਡਿਮਾਂਡ ਵੀਰ ਇਹਦਾ ਮੁੱਲ 55,000 ਕਰਦੇ ਆ ਜੀ।
55,000।
ਹਾਂਜੀ, 50 ਚੋਂ 1000 2000 ਨਰਮ ਛੱਡ ਦਾਂਗੇ।
ਅੱਛਾ, ਤੇ ਦੇਣ ਲੈਣ? ਅੱਛਾ, 50 ਚੋਂ 2000। ਤੇ ਮੋਬਾਈਲ ਨੰਬਰ ਦੱਸ ਦਿਓ ਜੀ।
75290 ਜੀ।
ਹਾਂਜੀ।
12192 ਜੀ।
ਫੇਰ ਦੱਸ ਦਿਓ ਜੀ।
75290 ਜੀ।
ਹਾਂਜੀ।
12192 ਜੀ।
ਠੀਕ ਹੈ ਜੀ। ਲਓ ਦੋਸਤੋ, ਕਰੋ ਚੈੱਕ HF ਦੇ ਗਾਂ ਵਿੱਚ ਬਹੁਤ ਸ਼ਾਨਦਾਰ ਗਾਂ, ਅਡਰ ਕੁਆਲਿਟੀ ਦੇਖ ਸਕਦੇ ਹੋ। ਲਿਓ ਜੀ। ਤੇ ਚੰਗੀ ਹਾਈਟ ਆ ਤੇ ਚੰਗੀ ਲੈਂਥ ਦੀ ਗਾਂ ਮਾਲਕ ਆ, ਬਹੁਤ ਸੋਹਣੀ। ਥੋੜਾ ਕ੍ਰੋਸ ਪੰਨ ਦੇ ਵਿੱਚ ਆਉਂਦੀ ਆ। ਤੇ ਜੇ ਅਡਰ ਦੀ ਗੱਲ ਕਰੀਏ ਤੇ ਪੰਡਾਂ ਹੀ ਪਾਈ ਫਿਰਦੀ ਸੀ ਦੋਸਤੋ। ਡੱਕ ਲਓ, ਡੱਕ ਲਓ, ਡੱਕ ਲਿਓ ਜੀ ਮਾੜਾ ਜਿਹਾ, ਡੱਕ ਲਓ। ਅਡਰ ਕੁਆਲਿਟੀ ਚੈੱਕ ਕਰੋ ਦੋਸਤੋ, ਨਾੜਾਂ ਦੀ ਦੀਆਂ। ਤੇ ਉਲਟ ਬਹਿਣੀ ਵਾਲੇ ਪਾਸੇ ਥਣ ਵੇਖ ਸਕਦੇ ਹੋ ਤੁਸੀਂ।
ਮੁੱਲ 70 ਕਰਦੇ ਵੀ।
ਬਾਕੀ ਕਰਦੇ ਬਾਈ ਜੀ ਹੁਣਾਂ ਨਾਲ ਗੱਲ, ਕੀ ਰੇਟ ਆ, ਕੀ ਡਿਮਾਂਡ ਆ ਤੇ ਕਿੰਨਾ ਦੁੱਧ ਹੈ ਤੇ ਕਿੰਨਾ ਸੂਆ।
ਠੰਡਾ ਲਾ ਕੇ ਮੁੜੋ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਆ ਜੀ।
ਹੋਰ ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ।
ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਸੂਣੇ ਜੀ।
ਸੂਣਾ ਜੀ?
ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਹੈ ਜੀ?
ਬਾਲੇ ਰੂਗੀ ਕੋਈ 5-4 ਦਿਨ।
ਅੱਛਾ, ਇਹ 5-4 ਦਿਨ, ਫਿਰ ਤਾਂ ਬਹੁਤ ਤਗੜੀ ਬਣ ਜਾਂਦੀ ਨਹੀਂ ਥੱਲੇ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਦੁੱਧ ਦੀ ਕਪੈਸਿਟੀ ਜੀ?
ਦੁੱਧ ਦੇ ਦੂ 17-18 ਲੀਟਰ ਵੀਰ।
17-18 ਲੀਟਰ, ਠੀਕ ਹੈ।
ਹਾਂਜੀ।
ਤੇ ਕੀ ਡਿਮਾਂਡ ਕਰਦੇ ਵੀਰ ਜੀ?
ਡਿਮਾਂਡ 70 ਕਰਦੇ ਵੀਰ।
ਤੇ ਦੇਣ ਲੈਣ
ਕਰ ਦੇਂਗੇ ਮਾਣ ਤਾਣ ਵੀਰ ਵਿੱਚ।
ਮੌਕੇ ਤੇ ਹੀ?
ਹਾਂਜੀ।
ਠੀਕ ਹੈ, ਮੋਬਾਈਲ ਨੰਬਰ ਦੱਸ ਦਿਓ।
90410 ਜੀ।
ਹਾਂਜੀ।
26213।
ਫੇਰ ਦੱਸ ਦਿਓ ਜੀ।
90410 26213।
ਠੀਕ। ਲਓ ਦੋਸਤੋ, ਬਹੁਤ ਸ਼ਾਨਦਾਰ ਗਾਂ ਹੈ ਤੇ ਕਰ ਲਿਓ ਬਾਈ ਹੁਣਾਂ ਸੰਪਰਕ, ਦੇ ਸਕਦੇ ਤੁਸੀਂ। ਅਜੇ 4-5 ਦਿਨ ਸੂਣ ਦੇ ਵਿੱਚ ਪਏ ਆ ਤੇ ਅਡਰ ਕੁਆਲਿਟੀ ਤੁਸੀਂ ਹੁਣੇ ਜੱਜ ਕਰੋ, 4-5 ਦਿਨਾਂ ਤੱਕ ਕਿੰਨੀ ਸੋਹਣੀ ਬਣ ਜਾਊਗੀ।